ਸਤਿ ਸ੍ਰੀ ਅਕਾਲ ਭਰਾਵੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, crop information ਨਾਮ ਤੇ parget singh ਨੇ ਆਪਦਾ ਫਸਲਾਂ ਦੀ ਜਾਣਕਾਰੀ ਵਾਸਤੇ ਪੇਜ ਬਣਾਇਆ ਹੋਇਆ ਹੈ YouTube ਦੇ ਉੱਤੇ, Facebook ਦੇ ਉੱਤੇ, ਤੇ ਉਹ ਸਮੇਂ-ਸਮੇਂ ਤੋਂ ਫਸਲਾਂ ਦੀ ਜਾਣਕਾਰੀ ਦਿੰਦੇ ਰਹਿੰਦੇ ਹੈ। ਫਸਲਾਂ ਦੇ ਕੀਟਨਾਸ਼ਕ ਦਵਾਈਆਂ ਕਰਨੇ ਆ, ਕੋਈ ਹੋਰ ਵੀ ਸਾਰੇ ਕਾਸੇ ਵਾਸਤੇ ਉਹ ਜਾਣਕਾਰੀ ਦਿੰਦੇ ਰਹਿੰਦੇ ਆ ਵੀਡੀਓ ਰਾਹੀਂ। ਤੇ ਤੁਹਾਨੂੰ ਪਤਾ ਹੀ ਹੈ, ਪਿਛਲੇ ਦਿਨੀ ਉਹਨਾਂ ਨੂੰ ਧਮਕੀ ਦਿੱਤੀ ਹੈ ਕਿਸੇ ਕੰਪਨੀ ਦੇ ਅਫਸਰ ਨੇ। ਕੋਰਟੇਵਾ ਕੰਪਨੀ ਹੈ, ਜਿਹੜੀ ਕੰਪਨੀ ਦਾ ਗਲੈਲੀਓ ਵੇ ਵੀ ਆਉਂਦਾ ਫੰਗੀਸਾਈਡ, ਤੇ ਉਸ ਕੰਪਨੀ ਦੇ ਕਿਸੇ ਅਫਸਰ ਨੇ ਉਹਨੂੰ ਧਮਕੀ ਦਿੱਤੀ ਹੈ ਵੀ ਤੈਨੂੰ ਅਸੀਂ ਗੋਲੀ ਨਾਲ ਉਡਾ ਦਿਆਂਗੇ। ਇਹ ਬਹੁਤ ਮਾੜੀ ਗੱਲ ਹੈ ਉਹ ਅਫਸਰ ਵਾਸਤੇ, ਤੇ parget singh ਦੇ ਨਾਲ ਖੜਨ ਦੀ ਜ਼ਰੂਰਤ ਹੈ ਹੁਣ ਕਿਸਾਨਾਂ ਨੂੰ, ਕਿਉਂਕਿ ਕਿਸਾਨਾਂ ਵਾਸਤੇ ਹੀ ਉਹ ਵੀਡੀਓ ਪਾਉਂਦੇ ਰਹਿੰਦੇ ਆ। ਹਰ ਇੱਕ ਕਿਸਾਨ ਵੀਰ ਨੂੰ parget singh ਦੇ ਨਾਲ ਖੜਨ ਦੀ ਜ਼ਰੂਰਤ ਹੈ, ਕਿਉਂਕਿ ਫਸਲਾਂ ਸੰਬੰਧੀ ਜਾਣਕਾਰੀ ਕਿਸਾਨਾਂ ਨੂੰ ਦਿੰਦੇ ਰਹਿੰਦੇ ਆ। ਤੇ parget singh ਦੇ ਨਾਲ parget singh ਆਪਣੀ ਬਚਤ ਵੀ ਕਰਦੇ ਆ ਸਪਰੇਹਾਂ ਤੋਂ, ਮਹਿੰਗੀਆਂ ਤੋਂ, ਕੋਈ ਬਿਮਾਰੀਆਂ ਤੋਂ। ਜਿਹੜੀ ਵੀ ਬਿਮਾਰੀ ਆਉਂਦੀ ਹੈ ਕੋਈ ਝੋਨੇ ਦੇ ਵਿੱਚ, ਨਰਮੇ ਦੇ ਵਿੱਚ, ਕਿਸੇ ਵੀ ਫਸਲ ਦੇ ਵਿੱਚ, ਉਹ ਪਹਿਲਾਂ ਹੀ ਜਾਣਕਾਰੀ ਦੇ ਦਿੰਦੇ ਹੈਗੇ ਵੀ ਆਹ ਇਸ ਚੀਜ਼ ਨਾਲ ਬਚਤ ਹੋ ਜੂ, ਆਹ ਸਪਰੇਅ ਨਾਲ, ਤੇ ਤੁਸੀਂ ਕਿਸਾਨੋ ਆਹ ਤਰੀਕਾ ਅਪਣਾ ਲਓ। ਜੇ ਕੋਈ ਬਿਮਾਰੀ ਪੈ ਜਾਂਦੀ ਹੈ ਤਾਂ ਵੀ ਉਹ ਜਾਣਕਾਰੀ ਦਿੰਦੇ ਹੈ ਵੀ ਆਹ ਸਪਰੇਅ ਨਾਲ ਹੀ ਤੁਹਾਡਾ ਬਚ ਜੂਗਾ, ਨਹੀਂ ਤਾਂ ਕਿਉਂਕਿ ਵੱਧ ਤੋਂ ਵੱਧ ਹੁਣ ਜਿਹਨੇ ਵੇਚਣੀ ਆ ਉਹ ਤਾਂ ਵੱਧ ਤੋਂ ਵੱਧ ਮਾਲ ਵੇਚਣ ਦੀ ਕੋਸ਼ਿਸ਼ ਕਰਦੇ ਆ, ਵੱਧ ਸਪਰੇਹਾਂ ਆਪਾਂ ਨੂੰ ਬੰਨ੍ਹ ਦਿੰਦੇ ਆ ਵੀ ਆਹ ਤਿੰਨ ਚਾਰ ਬਣਤੀ, ਆਹ ਕਰ ਲਓ, ਆਹ ਕਰ ਲਓ, ਇੱਕ ਤਾਂ ਕੰਮ ਵਿੱਚੋਂ ਕਰ ਹੀ ਜਾਂਦੀ ਹੈ। ਤੇ parget singh ਇੱਕ ਸਪੈਸ਼ਲ ਦਵਾਈ ਦੱਸ ਦਿੰਦੇ ਆ, ਵੀਡੀਓ ਰਾਹੀਂ ਦੱਸ ਦਿੰਦੇ ਆ, ਤੇ ਆਪਾਂ ਨੂੰ ਜਾਣਕਾਰੀ ਦਿੰਦੇ ਰਹਿੰਦੇ, ਆਪਣੀ ਬਚਤ ਵੀ ਕਰਦੇ ਆ ਪੈਸੇ ਦੀ ਵੀ, ਤੇ ਫਸਲ ਵੀ ਵਧੀਆ ਹੁੰਦੀ ਹੈ। ਤੇ ਹੁਣ ਕਿਸਾਨਾਂ ਨੂੰ ਉਸ ਵੀਰ ਦੇ ਨਾਲ ਖੜਨ ਦੀ ਜ਼ਰੂਰਤ ਹੈ, ਤੇ ਕਿਉਂਕਿ ਅੱਗੇ ਵਾਸਤੇ ਕੋਈ ਇਹੋ ਜਿਹਾ ਸ਼ਰਾਰਤੀ ਅਨਸਰ ਕਿਸੇ ਚੰਗੇ ਇਨਸਾਨ ਨੂੰ ਧਮਕੀ ਨਾ ਦੇਵੇ ਤੇ ਕਿਸੇ ਦਾ ਕੋਈ ਨੁਕਸਾਨ ਨਾ ਕਰ ਕਰੇ। ਤੇ ਇਸ ਲਈ ਕਿਸਾਨਾਂ ਨੂੰ parget singh ਦੇ ਨਾਲ ਖੜਨ ਦੀ ਜ਼ਰੂਰਤ ਹੈ। ਵੀਰੋ, ਮੈਂ parget singh ਦੇ ਨਾਲ ਹਾਂ। parget singh ਬਾਈ, ਜਿੱਥੇ ਤੈਨੂੰ ਜ਼ਰੂਰਤ ਹੋਈ ਘੰਟੀ ਮਾਰ ਲਈ, ਤੇਰੇ ਨਾਲ ਆਏਂਗੇ, ਤੇਰੇ ਨਾਲ ਖੜੇ ਆ, ਪਹਿਲਾਂ ਵੀ ਖੜੇ ਸੀ, ਹੁਣ ਵੀ ਖੜੇ ਆ। ਤੇ ਜਿੱਥੇ parget singh ਗਲਤ ਹੋਊਗਾ, ਅਸੀਂ ਕਹਿ ਦਿਆਂਗੇ ਵੀਰੋ ਵੀਡੀਓ ਬਣਾ ਕੇ ਵੀ parget singh ਆਹ ਜਗ੍ਹਾ ਤੇ ਗਲਤ ਹੈਗਾ, ਕਿਉਂਕਿ parget singh ਨੇ ਹਜੇ ਤੱਕ ਕੋਈ ਵੀ ਗਲਤ ਸਟੈਪ ਕਦੇ ਵੀ ਨਹੀਂ ਚੱਕਿਆ, ਤੇ ਨਾ ਹੀ parget singh ਗਲਤ ਚੱਕਣ ਦੀ ਕੋਈ ਉਮੀਦ ਹੈ ਵੀ ਉਹ ਗਲਤ ਦੱਸੂਗਾ ਕਿਸਾਨਾਂ ਨੂੰ, ਕੋਈ ਜਾਣਕਾਰੀ ਗਲਤ ਦੇਊਗਾ, ਤੇ ਉਹ ਸਹੀ ਜਾਣਕਾਰੀ ਦਿੰਦਾ ਹੈਗਾ। ਤੇ ਮੈਂ ਕੋਰਟੇਵਾ ਕੰਪਨੀ ਦਾ ਬਾਈਕਾਟ ਕਰਦਾ। ਕੋਰਟੇਵਾ ਕੰਪਨੀ ਦਾ ਮੈਂ ਅੱਜ ਤੋਂ ਬਾਅਦ ਕੋਈ ਵੀ ਪ੍ਰੋਡਕਟ ਨਹੀਂ ਖਰੀਦਦਾ ਜਿੰਨਾ ਜਿੰਨੀ ਦੇਰ ਤੱਕ ਉਹ parget singh ਤੋਂ ਮਾਫੀ ਨਹੀਂ ਮੰਗ ਲੈਂਦੇ, ਤੇ ਉਹਨਾਂ ਉਨੀ ਦੇਰ ਤੱਕ ਕੋਰਟੇਵਾ ਕੰਪਨੀ ਦਾ ਕੋਈ ਵੀ ਪ੍ਰੋਡਕਟ ਮੈਂ ਖਰੀਦ ਕੇ ਆਪਦੇ ਫਸਲ ਤੇ ਨਹੀਂ ਛਿੜਕੂੰਗਾ, ਤੇ ਉਹ ਜਿੰਨਾ ਜਿੰਨੀ ਦੇਰ ਤੱਕ parget singh ਤੋਂ ਮਾਫੀ ਨਹੀਂ ਮੰਗ ਲੈਂਦੇ, ਉਨੀ ਦੇਰ ਤੱਕ ਕੋਰਟੇਵਾ ਕੰਪਨੀ ਦਾ ਮੈਂ ਬਾਈਕਾਟ ਕਰਦਾ। ਤੇ ਧੰਨਵਾਦ ਦੋਸਤੋ।